ਲੁਧਿਆਣਾ ਹਲਕਾ ਪੂਰਬੀ ਦੇ ਵਿੱਚ ਵਿਕਾਸ ਕਾਰਜਾਂ ਦੀ ਝੜੀ, ਹਲਕਾ ਵਿਧਾਇਕ ਨੇ ਜਿਹੜੇ ਦਲਜੀਤ ਸਿੰਘ ਭੋਲਾ ਗਰੇਵਾਲ ਦੇ ਵੱਲੋਂ ਹੈ ਜਿਹੜਾ ਸਤਾਰਾਂ ਲੱਖ ਪੈਂਤੀ ਹਜ਼ਾਰ ਦੀ ਕੀਮਤ ਨਾਲ ਬਣਨ ਜਾ ਰਹੀ ਸੜਕ ਵਾਰਡ ਨੰਬਰ ਗਿਆਰਾਂ ਦਾ ਵਿੱਚ ਉਦਘਾਟਨ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਵਿਧਾਇਕ ਦਲਜੀਤ ਸਿੰਘ ਭੋਲਾ ਨੇ ਦੱਸਿਆ, ਇਸ ਹਲਕੇ ਦੇ ਲੋਕਾਂ ਨੂੰ ਮੁੱਢਲੀਆਂ ਸਹੂਲਤਾਂ ਮੁਹੱਈਆ ਕਰਵਾਉਣਾ ਆਮ ਆਦਮੀ ਪਾਰਟੀ ਦਾ ਪਹਿਲਾ ਧਰਮ ਅਤੇ ਕਰਮ ਹੈ। ਉਹਨਾਂ ਕਿਹਾ, ਹਲਕਾ ਪੂਰਬੀ ਦੇ ਕੰਮ ਜੰਗੀ ਪੱਧਰ ਤੇ ਹੋ ਰਹੇ ਨੇ, ਜਿਹੜੇ ਵੀ ਕੰਮ ਹਲਕੇ ਦੇ ਹੋਣ ਵਾਲੇ ਰਹਿੰਦੇ ਨੇ, ਉਹਨਾਂ ਕੰਮਾਂ ਨੂੰ ਆਉਣ ਵਾਲੇ ਸਮੇਂ 'ਚ ਜਲਦ ਪੂਰਾ ਕੀਤਾ ਜਾਵੇਗਾ।
ਅੱਜ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਵਿਧਾਨ ਸਭਾ ਹਲਕਾ ਪੂਰਬੀ ਦਾ ਵਾਰਡ ਨੰਬਰ ਗਿਆਰਾਂ, ਜਿਹੜੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ ਅਨੋਜ ਚੌਧਰੀ ਜੀ, ਇਹਨਾਂ ਦੀ ਧਰਮ ਪਤਨੀ ਇੱਥੋਂ ਕੌਂਸਲਰ ਨੇ ਤੇ ਔਰ ਇਸ ਇਲਾਕੇ ਦੇ ਵਿੱਚ ਆਪ ਮਾਇਆਪੁਰੀ ਜਿਹੜਾ ਇਲਾਕਾ ਪੈਂਦਾ, ਇਹਦੀਆਂ ਗਲੀਆਂ ਲੰਮੇ ਸਮੇਂ ਤੋਂ ਪ੍ਰੋਬਲਮ ਸੀ ਤੇ ਔਰ ਇੱਥੇ ਵਾਟਰ ਸਪਲਾਈ ਦੀਆਂ ਪਾਈਪਾਂ ਹੁਣ ਪਾ ਕੇ ਬਦਲ ਕੇ, ਕਿਉਂਕਿ ਲੰਮੇ ਸਮੇਂ ਤੋਂ ਇੱਥੇ ਪ੍ਰੋਬਲਮ ਸੀ, ਦਸ ਦਸ ਪੰਦਰਾਂ ਪੰਦਰਾਂ ਫੁੱਟ ਪਾਈ- ਪਾਈਪਾਂ ਨੀਵੀਆਂ ਹੋ ਗਈਆਂ ਸੀਗੀਆਂ। ਹੁਣ ਵਧੀਆ ਵਾਲੀਆਂ ਪਾਈਪਾਂ ਪਾ ਕੇ, ਦੇਗੀ ਪਾਈਪਾਂ ਪਾ ਕੇ, ਉੱਚੀਆਂ ਕਰਕੇ ਤੇ ਇਹ ਹੁਣ ਸੜਕਾਂ ਬਣਨ ਜਾ ਰਹੀਆਂ। ਸਤਾਰਾਂ ਲੱਖ ਪੈਂਤੀ ਹਜ਼ਾਰ ਦੀ ਕੀਮਤ ਨਾਲ ਇਹ ਸੜਕਾਂ ਬਣ ਜਾਣਗੀਆਂ। ਇਹਦੇ ਵਾਸਤੇ ਬਹੁਤ ਬਹੁਤ ਧੰਨਵਾਦ ਕਰਦਾ ਸਾਰੀ ਹੀ ਸੰਗਤ ਦਾ ਔਰ ਸਾਡੇ ਅਨੋਜ ਚੌਧਰੀ ਜੀ ਦਾ, ਸਾਰੇ ਸਾਥੀਆਂ ਦਾ, ਬਿੱਲਾ ਜੀ ਦਾ ਔਰ ਜਿੰਨੇ ਵੀ ਸਾਰੇ ਸਾਡੇ ਸਤਿਕਾਰਯੋਗ ਆਮ ਆਦਮੀ ਪਾਰਟੀ ਦੇ ਸਾਥੀ ਖੜੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਇਹਨਾਂ ਦੇ ਆਸ਼ੀਰਵਾਦ ਸਦਕਾ ਔਰ ਸਾਨੂੰ ਇਹਨਾਂ ਨੇ ਪਾਵਰ ਦਿੱਤੀ ਆਪਣੀ ਕੀਮਤੀ ਵੋਟ ਪਾ ਕੇ ਤੇ ਇਹਨਾਂ ਦੇ ਟੈਕਸਾਂ ਦੇ ਵਿੱਚੋਂ ਅੱਜ ਸਤਾਰਾਂ ਲੱਖ ਪੈਂਤੀ ਹਜ਼ਾਰ ਰੁਪਇਆ ਲਾ ਕੇ ਇਹ ਸੜਕਾਂ ਬਣਨ ਜਾ ਰਹੀਆਂ ਔਰ ਬਹੁਤ ਵਧੀਆ ਸੜਕਾਂ ਬਣ ਕੇ ਜਿਹੜੀ ਦਿੱਕਤ ਸੀ ਉਹ ਦੂਰ ਹੋ ਜੂਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਵੀ ਹੋਰ ਦਿੱਕਤਾਂ, ਹਰ ਇੱਕ ਦਿੱਕਤ ਦੂਰ ਕਰਨਾ, ਕਿਉਂਕਿ ਆਮ ਆਦਮੀ ਪਾਰਟੀ ਦਾ ਇੱਕੋ ਮਿਸ਼ਨ ਆ, ਹਰ ਆਮ ਆਦਮੀ ਦੀ ਸਹੂਲਤ ਦੇਣਾ, ਹਰ ਆਮ ਆਦਮੀ ਦੀਆਂ ਮੁਸ਼ਕਲਾਂ ਦੂਰ ਕਰਨੀਆਂ। ਅੱਜ ਵਿਧਾਨ ਸਭਾ ਹਲਕਾ ਪੂਰਬੀ ਦੇ ਉੱਨੀ ਵਾਰਡ ਨੇ, ਉੱਨੀ ਵਾਰਡਾਂ 'ਚ ਔਰ ਹਰ ਮੁਹੱਲੇ 'ਚ, ਹਰ ਗਲੀ ਦੇ ਵਿੱਚ ਕਿਤੇ ਸੀਵਰੇਜ ਦਾ ਕੰਮ ਚੱਲ ਰਿਹਾ, ਕਿਤੇ ਵਾਟਰ ਸਪਲਾਈ ਦਾ ਕੰਮ ਚੱਲ ਰਿਹਾ, ਕਿਤੇ ਟਿਊਬਵੈੱਲ ਲੱਗ ਰਹੇ ਨੇ, ਕਿਤੇ ਸੜਕਾਂ ਬਣ ਰਹੀਆਂ, ਕਿਤੇ ਸਟਰੀਟ ਲਾਈਟਾਂ ਲੱਗ ਰਹੀਆਂ, ਕਿਤੇ ਆਮ ਆਦਮੀ ਕਲੀਨਿਕਾਂ ਬਣ ਰਹੀਆਂ, ਕਿਤੇ ਸਕੂਲ ਬਣ ਰਹੇ ਨੇ। ਔਰ ਮੇਰਾ ਖਿਆਲ ਆ ਵੀ ਕੋਈ ਐਸਾ ਕੰਮ ਨਹੀਂ ਹੈਗਾ ਮਤਲਬ ਕਿ ਆਮ ਆਦਮੀ ਦੀ ਸੁਵਿਧਾ ਵਾਸਤੇ ਜਿਹੜਾ ਰੁਕਿਆ ਹੋਵੇ। ਹਰ ਕੰਮ 'ਚ ਆਮ ਆਦਮੀ ਪਾਰਟੀ ਦੀ ਸੁ- ਆਮ ਆਦਮੀ ਦੀ ਸੁਵਿਧਾ ਵਾਸਤੇ ਚੱਲ ਰਿਹਾ, ਕਿਉਂਕਿ ਆਮ ਆਦਮੀ ਪਾਰਟੀ ਦਾ ਮਿਸ਼ਨ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਦਾ, ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਤੇ ਔਰ ਆਮ ਆਦਮੀ ਪਾਰਟੀ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਦਾ ਔਰ ਲੁਧਿਆਣੇ ਦੀ ਬਲਕਿ ਜਿਹੜੀ ਮੇਅਰ ਆ ਸਾਡੀ ਛੋਟੀ ਭੈਣ ਪ੍ਰਿੰਸੀਪਲ ਇੰਦਰਜੀਤ ਕੌਰ ਦਾ, ਔਰ ਉਹਨਾਂ ਦਾ ਮਿਸ਼ਨ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਤੇ ਸਾਡਾ ਸਾਰਿਆਂ ਦਾ ਮਿਸ਼ਨ ਆ ਇਸ ਵਿਧਾਨ ਸਭਾ ਹਲਕਾ ਪੂਰਬੀ ਨੂੰ ਸਾਰੀਆਂ ਦਿੱਕਤਾਂ ਦੂਰ ਕਰਕੇ ਹਰ ਆਮ ਆਦਮੀ ਨੂੰ ਸਹੂਲਤ ਦੇ ਕੇ ਇਹ ਉਸ ਰੰਗਲੇ ਪੰਜਾਬ ਦਾ ਹਿੱਸਾ ਬਣਾਉਣਾ, ਹਰ ਇੱਥੇ ਕੰਮ ਕਰਕੇ ਤੇ ਸਹੂਲਤ ਦੇ ਕੇ ਇਹਨੂੰ ਵਧੀਆ ਬਣਾਉਣਾ। ਤੇ ਬਹੁਤ ਬਹੁਤ ਧੰਨਵਾਦ ਫਿਰ।
ਇਹ ਵਾਰਡ ਨੰਬਰ ਗਿਆਰਾਂ ਟਾਵਰ ਲਾਈਨ ਮਾਇਆਪੁਰੀ ਦਾ ਏਰੀਆ ਹੈ ਔਰ ਇੱਥੇ ਪਿਛਲੇ ਸਮੇਂ ਤੋਂ, ਕਾਫੀ ਲੰਬੇ ਸਮੇਂ ਤੋਂ ਯਾਨੀ ਕਿ ਪਾਣੀ ਦੀ ਕਿੱਲਤ ਸੀ। ਇਸ ਤੋਂ ਪਹਿਲਾਂ ਅਸੀਂ ਇੱਥੇ ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਦੀ ਰਹਿਨੁਮਾਈ ਹੇਠ ਵਾਟਰ ਸਪਲਾਈ ਦਾ ਕੰਮ ਕਰਾਇਆ ਔਰ ਉਸ ਤੋਂ ਬਾਅਦ ਅੱਜ ਸੜਕ ਦਾ ਕੰਮ ਸ਼ੁਰੂ ਹੋ ਗਿਆ। ਤਕਰੀਬਨ ਇਹ ਸਾਢੇ ਸਤਾਰਾਂ ਲੱਖ ਦੀ ਲਾਗਤ ਨਾਲ ਇਹ ਸੜਕ ਦਾ ਕੰਮ ਹੋਇਆ ਔਰ ਜਿਹੜੀ ਮੇਨ ਸੜਕ ਟਾਵਰ ਲਾਈਨ ਦੇ ਥੱਲੇ ਹੈ, ਇਹ ਤਕਰੀਬਨ ਇੱਕ ਕਰੋੜ ਪੈਂਤੀ ਲੱਖ ਦਾ ਐਸਟੀਮੇਟ ਹੈ। ਇਹ ਵੀ ਬਹੁਤ ਜਲਦ ਯਾਨੀ ਕਿ ਇੱਥੇ ਕੰਮ ਸ਼ੁਰੂ ਹੋਣ ਜਾ ਰਿਹਾ। ਔਰ ਪਿਛਲੇ ਸਮੇਂ ਇੱਥੇ ਇੱਕ ਬੋਰ, ਜਿਵੇਂ ਆਪਾਂ ਕਹਿੰਦੇ ਨੇ ਕਿ ਪਾਣੀ ਦੀ ਸਪਲਾਈ ਨੂੰ ਲੈ ਕੇ ਬੜੀ ਦਿੱਕਤ ਸੀ, ਇੱਥੇ ਵਾਟਰ ਸਪਲਾਈ ਦਾ ਇੱਕ ਬੋਰ ਕਰਾਇਆ। ਔਰ ਇੱਥੇ ਪਾਣੀ ਖੜਦਾ ਸੀਗਾ, ਜਦੋਂ ਮੀਂਹ ਥੋੜ੍ਹਾ ਜਿਹਾ ਮੀਂਹ ਪੈਂਦਾ ਸੀਗਾ, ਇੱਥੇ ਤਕਰੀਬਨ ਦੋ ਦੋ ਫੁੱਟ ਪਾਣੀ ਖੜਦਾ, ਤੇ ਉਹਦੇ ਲਈ ਇੱਥੇ ਸਟਰੋਂਗ ਸੀਵਰ ਦੀ ਆਪਾਂ ਇੱਕ ਕਾਰਵਾਈ ਪਾ ਰਹੇ ਹਾਂ, ਸਟਰੋਂਗ ਸੀਵਰ ਇੱਥੇ ਕਰ ਰਹੇ ਹਾਂ ਤਾਂ ਕਿ ਇੱਥੇ ਪਾਣੀ ਨਾ ਖੜੇ। ਔਰ ਤੁਸੀਂ ਦੇਖ ਲਓ, ਪਿਛਲੇ ਸਮੇਂ ਦੇ ਵਿੱਚ ਇਹ ਦੋ ਪੁਆਇੰਟ ਡਾਰਕ ਪੁਆਇੰਟ ਕਹੇ ਜਾਂਦੇ ਸੀਗੇ, ਇੱਕ ਸੰਧੂ ਇਨਕਲੇਵ ਤੇ ਇੱਕ ਮਾਇਆਪੁਰੀ, ਔਰ ਅੱਜ ਸਭ ਤੋਂ ਵੱਧ ਕੰਮ ਹੋ ਰਹੇ ਇੱਥੇ। ਤਕਰੀਬਨ ਪੌਣੇ ਦੋ ਕਰੋੜ ਦੇ ਕੰਮ ਮਾਇਆਪੁਰੀ ਟਾਵਰ ਲਾਈਨ ਦੇ ਨੀਚੇ ਸ਼ੁਰੂ ਹੋਣ ਜਾ ਰਹੇ ਆ ਔਰ ਜਲਦੀ ਸ਼ੁਰੂ ਹੋਣਗੇ। ਔਰ ਜੋ ਵੀ ਇੱਥੇ ਜ਼ਮੀਨੀ ਪੱਧਰ ਤੇ ਦਿੱਕਤ ਹੈ, ਸਾਰੀ ਜਿਹੜੀ ਦਿੱਕਤ ਆ ਉਹ ਖਤਮ ਹੋ ਜਾਊਗੀ। ਤਕਰੀਬਨ ਸਾਡਾ ਮਾਰਚ ਤੱਕ ਦਾ ਟੀਚਾ ਹੈ, ਮਾਰਚ ਤੱਕ ਅਸੀਂ ਇਹ ਇਹਨੂੰ ਬਿਲਕੁਲ ਦਰੁਸਤ ਕਰ ਦਾਂਗੇ। ਜੋ ਵੀ ਇੱਥੇ ਪ੍ਰੋਬਲਮ ਹੈ, ਪਾਣੀ ਦੀ ਪ੍ਰੋਬਲਮ ਸੋਲਵ ਕਰਤੀ ਹੈ। ਜਿਹੜਾ ਇੱਥੇ ਮਤਲਬ ਕਿ ਬਰਸਾਤੀ ਪਾਣੀ ਦੀ ਪ੍ਰੋਬਲਮ ਹੈ, ਉਹ ਵੀ ਬਹੁਤ ਜਲਦ ਯਾਨੀ ਕਿ ਇਹ ਬਰਸਾਤੀ ਪਾਣੀ ਦਾ ਹੱਲ ਕਰ ਦਾਂਗੇ।
ਮੇਰਾ ਨਾਮ ਹੈ ਜੀ ਬਿੱਲਾ ਅਲੀ ਤੇ ਅਨੂ ਚੌਧਰੀ ਦੇ ਸਾਥੀ, ਦਲਜੀਤ ਸਿੰਘ ਭੋਲਾ ਗਰੇਵਾਲ ਦੇ ਸਾਥੀ ਅਸੀਂ ਸਾਰੇ। ਤੇ ਸਤਾਰਾਂ ਲੱਖ ਪੈਂਤੀ ਹਜ਼ਾਰ ਦਾ ਜਿਹੜਾ ਅੱਜ ਕੰਮ ਹੋ ਰਿਹਾ, ਦੋ ਦੋ ਗਲੀਆਂ ਬਣ ਰਹੀਆਂ ਨੇ। ਤੇ ਇਹ ਵਿਕਾਸ ਜਿਹੜਾ ਹੈਗਾ ਦੋ ਹਜ਼ਾਰ ਬਾਈ 'ਚ ਜਿਹੜੇ ਲੋਕਾਂ ਨੇ ਵੋਟ ਸਪੋਰਟ ਕਰਕੇ ਆਮ ਆਦਮੀ ਪਾਰਟੀ ਸਰਕਾਰ ਬਣਾਈ ਸੀਗੀ, ਇਹ ਉਹਦਾ ਹੀ ਨਤੀਜਾ ਹੈ। ਇਹ ਆਮ ਲੋਕਾਂ ਦੀ ਸਰਕਾਰ ਆਮ ਲੋਕਾਂ ਦੇ ਲਈ ਕੰਮ ਕਰ ਰਹੀ ਹੈ। ਉਸ ਤੋਂ ਬਾਅਦ ਦੋ ਹਜ਼ਾਰ ਚੌਵੀ ਦੇ ਵਿੱਚ ਜਦੋਂ ਐਮਸੀ ਦੇ ਇਲੈਕਸ਼ਨ ਹੋਏ ਸੀ, ਵੱਡੀ ਗਿਣਤੀ ਦੇ ਵਿੱਚ ਅਨੂ ਚੌਧਰੀ ਨੂੰ ਹਲਕਾ ਨਿਵਾਸੀਆਂ ਵਾਰਡ ਨੰਬਰ ਗਿਆਰਾਂ ਦੇ ਜਿਤਾਇਆ ਸੀਗਾ। ਤੇ ਇਹਨਾਂ ਨੇ ਬੋਲ ਕਹੇ ਸੀਗੇ ਜੀ ਅਸੀਂ ਲੋਕਾਂ ਦੇ ਨਾਲ ਖੜਾਂਗੇ, ਲੋਕਾਂ ਦੇ ਜਿਹੜੇ ਕੰਮ ਰੁਕਦੇ ਆ ਜਾਂ ਕੁਝ ਵੀ ਆ ਉਹ ਉਹਨਾਂ ਦਾ ਪਹਿਲ ਦੇ ਆਧਾਰ ਤੇ ਵਿਕਾਸ ਕਰਾਂਗੇ। ਤੇ ਉਹੀ ਕੰਮ ਹੈ ਅੱਜ ਜਿਹੜੇ ਅਸੀਂ ਇਸ ਮੈਨੂੰ ਯਾਦ ਆ, ਆਪਾਂ ਇਸ ਟਾਵਰ ਲਾਈਨ ਦੇ ਥੱਲੇ ਇਕੱਠ ਕੀਤਾ ਸੀ, ਬਹੁਤ ਵਧੀਆ। ਉੱਥੇ ਵਾਅਦੇ ਕੀਤੇ ਸੀ ਅਸੀਂ ਵੀ ਅਸੀਂ ਅੱਜ ਤੁਹਾਡੇ ਕੋਲ ਵੋਟਾਂ ਮੰਗਣ ਆ ਰਹੇ ਹਾਂ, ਅਸੀਂ ਲਗਾਤਾਰ ਤੁਹਾਡੇ ਵਿਚਕਾਰ ਰਵਾਂਗੇ। ਤੇ ਅੱਜ ਉਹੀ ਦੇਖੋ ਜੀ, ਅਸੀਂ ਅੱਜ ਸਾਲ ਬਾਅਦ ਇੱਥੇ ਖੜੇ ਆ। ਇੱਕ ਆ ਗਲੀ, ਇੱਕ ਦੇ ਨਾਲ ਦੀ ਗਲੀ, ਆ ਦੋਨੇ ਗਲੀਆਂ ਦਾ ਜਿਹੜਾ ਆਪਣਾ ਬਣ ਰਹੀਆਂ ਨੇ। ਇਸ ਤੋਂ ਪਹਿਲੇ ਇੱਥੇ ਸੀਵਰ ਦਾ ਕੰਮ ਹੋਇਆ, ਪਾਣੀ ਦੀ ਪਾਈਪਾਂ ਦਾ ਕੰਮ ਹੋਇਆ ਤੇ ਹੋਰ ਜਿਹੜਾ ਆਪਣੇ ਸਮਾਜਿਕ ਕੰਮ ਵੀ ਹੈ ਉਹ ਵੀ ਅਸੀਂ ਨਿਰੰਤਰ ਲਗਾਤਾਰ ਕਰ ਰਹੇ ਹਾਂ। ਇੱਕ ਹੋਰ ਉਪਰਾਲਾ ਕੀਤਾ ਹੋਇਆ ਸੀ ਵਾਰਡ ਨੰਬਰ ਗਿਆਰਾਂ ਦੇ ਆਪਣੇ ਲੋਕਾਂ ਨੇ, ਆਪਣੇ ਭਰਾਵਾਂ ਨੇ, ਵੀ ਅਸੀਂ ਨਸ਼ਾ ਨਹੀਂ ਰਹਿਣ ਦੇਣਾ, ਅਸੀਂ ਨਸ਼ਾ ਨਹੀਂ ਰਹਿਣ ਦੇਣਾ ਪੰਜਾਬ ਦੇ ਵਿੱਚ। ਪਹਿਲੇ ਆਪਣੇ ਘਰ ਤੋਂ ਆਪਾਂ ਸ਼ੁਰੂ ਕੀਤਾ, ਆਪਣੇ ਵਾਰਡ ਨੰਬਰ ਗਿਆਰਾਂ ਤੋਂ ਆਪਣੀ ਮੁਹਿੰਮ ਚਲਾਈ ਹੈ ਨਸ਼ੇ ਦੇ ਵਿਰੁੱਧ, ਚਿੱਟੇ ਦੇ ਵਿਰੁੱਧ। ਰੰਗਲਾ ਪੰਜਾਬ ਬਣਾਵਾਂਗੇ। ਕਦ ਕਦੋਂ ਬਣੇਗਾ? ਜਦੋਂ ਸਾਡਾ ਖੁਦ ਦਾ ਘਰ ਸਾਫ਼ ਹੋਏਗਾ। ਅਸੀਂ ਪਹਿਲੇ ਇੱਥੋਂ ਸ਼ੁਰੂ ਹੋ ਰਹੇ ਹਾਂ ਵਾਰਡ ਨੰਬਰ ਗਿਆਰਾਂ ਤੋਂ। ਪੂਰੀ ਹਲਕਾ ਈਸਟ ਦੀ ਟੀਮ ਪੂਰਾ ਆਪਣਾ ਹਲਕਾ ਈਸਟ ਨੂੰ ਸੁਧਾਰੇਗੀ, ਉਸ ਤੋਂ ਬਾਅਦ ਪੂਰਾ ਲੁਧਿਆਣਾ, ਉਸ ਤੋਂ ਬਾਅਦ ਪੰਜਾਬ। ਇੱਕ ਮੁਹਿੰਮ ਚਲਾਤੀ ਹੈ ਕੌਂਸਲਰ ਸਾਹਿਬਾਨਾਂ ਨੇ ਵੀ, ਆਪਣੇ ਆਪਣੇ ਜਿਹੜੇ ਕੌਂਸਲਰ ਸਾਹਿਬਾਨ ਨੇ ਉਹ ਡਟ ਗਏ ਹੋਏ ਆ ਨਸ਼ੇ ਦੀ ਮੁਹਿੰਮ ਦੇ ਵਿਰੁੱਧ, ਚਿੱਟੇ ਦੇ ਵਿਰੁੱਧ। ਤੇ ਜਿਹੜੇ ਸਾਡੇ ਆਪਣਾ ਕਰਨ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਸਾਡੇ ਸੀਐਮ ਹੈ ਪੰਜਾਬ, ਉਹਨਾਂ ਦਾ ਇੱਕ ਜਿਹੜਾ ਵਾਅਦਾ ਕੀਤਾ ਹੋਇਆ ਕਿ ਅਸੀਂ ਰੰਗ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਕੇ ਛੱਡਾਂਗੇ, ਤੇ ਉਸ ਮੁਹਿੰਮ ਤੇ ਅਸੀਂ ਕੰਮ ਕਰ ਰਹੇ ਹਾਂ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।